ਅੱਜ ਲਾਲ ਚੰਬੀ ਘੋੜੀ ਪੂਰੀ ਪਲੀ ਹੋਈ, ਜਮਾਂ ਜਾਇਜ਼ ਮੁੱਲ, ਜਮਾਂ ਥੋੜੇ ਭਾਅ 'ਚ ਲਿਆਤੀ ਆ। ਰੇਟ ਵਿੱਚ ਘੋੜੀ ਨਹੀਂ ਮਿਲਣੀ, ਜਿੱਥੋਂ ਮਰਜ਼ੀ ਦੇਖ ਲਓ। ਨੱਚਦੀ ਵੀ ਆ, ਸਵਾਰੀ ਦੀ ਪਾਸ, ਸਾਰੇ ਕਰਤੱਬ ਦਿਖਾਵਾਂਗੇ। ਵੀਡੀਓ ਦੇਖ ਲਓ, 3 ਕੁ ਮਿੰਟਾਂ ਦੀ ਹੈ। ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਜੁੜੇ ਹੋਏ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਅੱਜ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਨਵੀਂ ਸਵੇਰ ਮੁਬਾਰਕ, ਤੇ ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਵੀ ਵਧੀਆ ਹੋਣਗੇ। ਤੇ ਦੋਸਤੋ, ਜਿਵੇਂ ਪਤਾ ਹੀ ਆ ਤੁਹਾਨੂੰ, ਰੋਜ਼ ਨਵੇਂ ਜਾਨਵਰ ਦੀ ਸਵੇਰ ਦੇ ਟਾਈਮ ਆਪਾਂ ਸੇਲ ਵਾਲੇ ਦੀ ਵੀਡੀਓ ਪਾਉਂਦੇ ਹਾਂ, ਤੇ ਸ਼ਾਮ ਨੂੰ ਹੁਣ ਬਲੌਗ, ਡੇਲੀ ਬਲੌਗ ਪਾਉਣ ਲੱਗ ਗਏ ਆਪਾਂ। ਤੇ ਆ ਵਧੀਆ ਰਿਸਪੌਂਸ ਦਿਓ, ਵਧੀਆ ਪਿਆਰ ਦਿਓ, ਤੇ ਜਿਹੜੇ ਭਰਾਵਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਤੇ ਕਰ ਲਿਓ ਸਬਸਕ੍ਰਾਈਬ, ਤਾਂ ਜੋ ਨਵੀਂ ਤੋਂ ਨਵੀਂ ਜਿਹੜੀ ਅਪਡੇਟ ਆਪਣੇ ਚੈਨਲ ਦੀ ਘੋੜਿਆਂ ਬਾਰੇ ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਕਿਉਂਕਿ ਸੇਲ ਵਾਲੇ ਜਾਨਵਰ ਦਾ ਇਦਾਂ ਹੁੰਦਾ, ਕਈ ਵਾਰ ਵੀਡੀਓ ਪੈ ਜਾਂਦੀ ਸੁਬਾਹ ਨੂੰ ਤੇ ਸ਼ਾਮ ਨੂੰ ਜੇ ਨਾ ਸਬਸਕ੍ਰਾਈਬ ਹੋਵੇ, ਸ਼ਾਮ ਨੂੰ ਜਾਂ ਇੱਕ ਦੋ ਦਿਨਾਂ ਬਾਅਦ ਸ਼ੋਅ ਹੁੰਦੀ ਹੈ, ਤੇ ਉਦੋਂ ਨੂੰ ਜਾਨਵਰ ਵਿਕ ਜਾਂਦਾ ਤੇ ਭਰਾਵਾਂ ਦਾ ਲਾਂਭਾ ਹੁੰਦਾ, ਬਾਈ ਆ ਸਾਨੂੰ ਵੀਡੀਓ ਲੇਟ ਸ਼ੋਅ ਹੋਈ, ਹਨਾ। ਤੇ ਬਾਕੀ ਦੋਸਤੋ, ਆਪਾਂ ਆਹ ਜਾਨਵਰ ਦੀ ਡਿਟੇਲ ਦਿੰਨੇ ਆ। ਨਵੇਂ ਭਰਾਵਾਂ ਨੂੰ ਬੇਨਤੀ ਹੈ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਕਰੋ, ਤੇ ਆਪਦੇ ਸੋਹਣੇ ਸੋਹਣੇ ਕਮੈਂਟ ਵੀਡੀਓ ਦੇ ਥੱਲੇ ਜ਼ਰੂਰ ਦਿਓ। ਤੇ ਆਜੋ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ। ਦੋਸਤੋ, ਲਾਲ ਚੰਬੀ ਘੋੜੀ ਆ, 4.5 ਪੌਣੇ 5 ਸਾਲ ਇਹਦੀ ਉਮਰ ਆ। ਪਲੀ ਪੁਲੀ ਚੰਗੀ ਹੈ, ਸਵਾਰੀ ਦੀ ਪਾਸ ਹੈ। ਜਿਵੇਂ ਮੈਂ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਕਿਹਾ, ਸਾਰੀਆਂ ਚੀਜ਼ਾਂ ਹੀ, ਨੱਚਦੀ ਵੀ ਆ, ਤੋਰਾ ਵੀ ਤੁਰਦੀ ਆ, ਤੇ ਮੌਕੇ ਤੇ ਖਾਲੀ ਹੈ ਤੇ ਰੇਟ ਬਹੁਤ ਜਾਇਜ਼ ਆ। ਲਾਸਟ ਤੇ ਰੇਟ ਦਾ ਆਈਡੀਆ ਵੀ ਦਵਾਂਗੇ। ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਪ੍ਰੋਪਰ ਰੇਟ ਬਾਰੇ ਵੀ ਪਤਾ ਚੱਲ ਜੇ। ਵਾਲ ਭੌਰੀਆਂ ਦੀ ਸਾਫ਼ ਆ, ਨਖਰਾ ਕਰੰਟ ਫੁੱਲ ਆ, ਹੋਲਡਰ ਨਾਲ ਹੀ ਬਾਬਾ ਨਚਾਈ ਜਾਂਦਾ। ਤੇ ਲਾਲ ਚੰਬੀ ਆ ਦੋਸਤੋ, ਨੁਕਰੇ ਬੱਚੇ ਦੇਣ ਵਾਲੀ, ਚਾਰੇ ਲੱਤਾਂ ਚਿੱਟੀਆਂ, ਮੱਥਾ ਚਿੱਟਾ, ਪਿੰਡੇ 'ਚ ਸਾਰੇ ਵਾਲ ਹੀ ਚਿੱਟੇ ਆ। ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਚੈੱਕ ਪਾਸ ਹੋਈ ਹੋਈ ਹੈ, ਤੁਸੀਂ ਜਿਹੜੇ ਮਰਜ਼ੀ ਆਪਦੇ ਡਾਕਟਰ ਤੋਂ ਚੈੱਕ ਕਰਵਾ ਸਕਦੇ ਆ। ਪੇਟਲ ਘੋੜੀ ਆ, ਗਰਦਨ ਗੁਰਦਨ ਦੀ ਚੰਗੀ ਆ, ਹੱਥਾਂ ਪੈਰਾਂ ਦੀ ਸਾਫ਼ ਆ ਤੇ ਕੰਨ ਕੰਡੀਸ਼ਨ ਦੀ ਵੀ ਚੰਗੀ ਆ। ਬਾਕੀ ਸਵਾਰੀ ਦੀ ਵੀ ਪਾਸ ਆ, ਠੰਡੀ ਆ। ਤੇ ਰੇਟ ਮੌਕੇ ਦੀ ਗੱਲ ਤਾਂ ਬਈ ਜਾਨਵਰ ਤਾਂ ਚਲੋ ਅਗਲਾ ਬਾਅਦ ਚ ਦੇਖਦਾ, ਪਹਿਲਾਂ ਰੇਟ ਬਾਰੇ ਅਗਲਾ ਕਹਿੰਦਾ ਹੁੰਦਾ ਜੀ ਰੇਂਜ 'ਚ ਬੈਠੂ ਫੇਰ ਹੀ ਲਵਾਂਗੇ, ਤਾਂ ਰੇਂਜ ਵੀ ਤੁਹਾਡੇ ਹਿਸਾਬ ਨਾਲ ਫਿੱਟ ਆ ਹੀ ਜਾਣੀ ਦੋਸਤੋ। ਸੋ ਬਿਨਾਂ ਕਿਸੇ ਡਰ ਤੋਂ ਲਾਸਟ ਤਾਈਂ ਵੀਡੀਓ ਦੇਖ ਲਿਓ, ਆਈਡੀਆ ਦੇ ਹੀ ਦੇਣਾ। ਜੇ ਤੁਹਾਡੇ ਹਿਸਾਬ 'ਚ ਬਹਿੰਦੀ ਹੋਈ ਤਾਂ ਨੰਬਰ ਲਾਸਟ ਤੇ ਆਪਾਂ ਦੇ ਦੇਣੇ ਆ, ਫੋਨ ਲਾ ਲਿਓ ਤੇ ਆ ਕੇ ਆਪਦੀ ਚੈੱਕ ਪਾਸ ਕਰ ਲਿਓ ਤੇ ਲੈ ਜਿਓ ਘੋੜੀ। ਕਿਉਂਕਿ ਮੰਨ ਲਓ ਚੰਬੀ ਘੋੜੀ ਦਾ ਐਂ ਹੁੰਦਾ, ਹੁਣ ਤੁਸੀਂ ਮੂਹਰੇ ਹੀਟ ਕੱਢੀ ਤੇ ਨੁਕਰੇ ਘੋੜੇ ਤੋਂ ਚੰਗੇ ਤੋਂ ਆਪਦੇ ਮਨਪਸੰਦ ਦੇ ਤੋਂ ਭਰਾ ਕੇ ਸੋਹਣਾ ਬੱਚਾ ਲੈ ਸਕਦੇ ਆ। ਜਿਵੇਂ ਹੁਣ ਮੈਂ ਇੱਕ ਦੋ ਦਿਨ ਪਹਿਲਾਂ ਬਲੌਗ ਪਾਏ ਸੀ, ਇੱਕ ਤਾਂ ਆਪਣੇ ਰਿਸ਼ਤੇਦਾਰੀ 'ਚ ਨੀਲੀ ਚੰਬੀ ਘੋੜੀ ਸੂਈ ਸੀ, ਨੁਕਰਾ ਵਛੇਰਾ ਬਹੁਤ ਚੰਗਾ ਸੀ। ਇੱਕ ਕੱਲ੍ਹ ਆਪਾਂ ਆਪਣੇ ਵਾਲੇ ਡਾਇਮੰਡ ਦੇ ਬੱਚੇ ਦੀ ਫੋਟੋ ਵੀਡੀਓ ਪਾਈ ਸੀ ਹਨਾ, ਜਿਹੜਾ ਮੇਰੇ ਪਿੰਡ ਦੀ ਘੋੜੀ ਸੂਈ ਆ, ਵੀ ਐਂ ਚੰਬੀਆਂ ਘੋੜੀਆਂ ਚੰਗੇ ਚੰਗੇ ਬੱਚੇ ਦੇਈ ਜਾਂਦੇ, ਜਮਾਂ ਸਪੌਟਲੈਸ ਬੱਚੇ ਆਏ। ਉਦਾਂ ਹੀ ਆਹ ਘੋੜੀ ਦਾ ਵੀ ਪਹਿਲਾਂ ਰਿਕਾਰਡ ਆ, ਨੁਕਰੀ ਵਛੇਰੀ ਹੋਈ ਸੀ ਇਹਦੇ ਮਗਰ ਤੇ ਚੰਗੇ ਰੇਟ 'ਚ ਵਿਕੀ ਹੈ ਦੋਸਤੋ। ਤੇ ਦੂਜੀ ਵਾਰ ਹੁਣ ਇਹਨੇ ਸੂਣਾ, ਮੌਕੇ ਤੇ ਖਾਲੀ, ਅੰਦਰ ਦੀ ਚੈੱਕ ਪਾਸ ਆ। ਤੁਸੀਂ ਆਪਦੇ ਜਿਹੜੇ ਮਰਜ਼ੀ ਡਾਕਟਰ ਚਾਹੇ ਨਾਲ ਲਿਆਇਓ, ਅੰਦਰ ਦੀ ਚੈੱਕ ਕਰਵਾ ਸਕਦੇ ਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ। ਤੇ ਸਵਾਰੀ ਦੀ ਪਾਸ ਆ, ਬਾਲ ਭੌਰੀਆਂ ਸਾਫ ਆ, ਹਾਈਟ ਇਹਦੀ 60 ਇੰਚ ਆ ਤੇ ਮੌਕੇ ਤੇ ਖਾਲੀ ਆ, ਹੱਥਾਂ ਪੈਰਾਂ ਦੀ ਸਾਫ ਆ। ਜਿਹੜੀ ਚੀਜ਼ ਦੇਖਣ ਵਾਲੀ ਆ ਉਹ ਤਾਂ ਬਾਡੀ ਬਣਤਰ ਸਾਰੀ ਤੁਹਾਡੇ ਸਾਹਮਣੇ, ਤੁਸੀਂ ਆਪ ਦੇਖ ਸਕਦੇ ਹੋ। ਜਿਹੜੀ ਚੀਜ਼ ਮੈਂ ਦੱਸਣੀ ਉਹ ਮੈਂ ਤੁਹਾਨੂੰ ਦੱਸਤੀ। 4.5 ਤੋਂ 4.75 ਸਾਲ ਇਹਦੀ ਉਮਰ ਆ, 60 ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ ਆ ਤੇ ਅੰਦਰ ਦੀ ਵੀ ਸਾਫ ਆ। ਮੌਕੇ ਤੇ ਖਾਲੀ ਆ, ਘੋੜਾ ਨਹੀਂ ਦਿੱਤਾ ਹਜੇ ਇਹਨੂੰ। ਸੋ ਦੋਸਤੋ, ਡਿਟੇਲ ਆਪਾਂ ਪ੍ਰੋਪਰ ਇਹਦੀ ਦੇਤੀ, ਜੇ ਬਾਕੀ ਫੇਰ ਵੀ ਕੋਈ ਡਿਟੇਲ ਰਹਿੰਦੀ ਹੋਈ ਤਾਂ ਨੰਬਰ ਚੱਲ ਪੈਣੇ ਆਪਣੇ, ਤੁਸੀਂ ਨੰਬਰਾਂ ਤੇ ਫੋਨ ਲਾ ਕੇ ਇਹਦੀ ਜੇ ਕੋਈ ਡਿਟੇਲ ਰਹਿੰਦੀ ਹੋਈ ਲੈ ਸਕਦੇ ਆ। ਸਵਾਰੀ ਆ ਕੇ ਚੜ੍ਹ ਕੇ ਦੇਖ ਲਓ, ਸਵਾਰੀ ਦੀ ਪਾਸ ਆ। 2 ਨੰਬਰ ਤੇ ਨੰਬਰ ਉੱਪਰ ਚੱਲ ਪਏ, ਰੇਟ ਆਪਾਂ ਆਈਡੀਆ ਦੇ ਦਿੰਦੇ ਹਾਂ, ਲੱਖ ਤੋਂ ਥੋੜ੍ਹਾ ਜਿਹਾ ਉੱਪਰ ਇਹਦਾ ਮੁੱਲ ਆ ਤੇ ਉਸ ਟਾਈਮ ਤੋਂ ਉਹ ਵੀ ਉੱਪਰ ਥੱਲੇ ਹੋ ਜੂ। ਸਾਊ ਆ, ਠੰਡੀ ਆ। ਤੇ ਨੰਬਰ ਕਰ ਲਿਓ ਹੁਣ ਨੋਟ: 98722 98960, 98555 99017। ਸੋ ਮਿਲਦੇ ਹਾਂ ਦੋਸਤੋ ਜਲਦ ਕਿਸੇ ਨਵੀਂ ਵੀਡੀਓ ਨਾਲ ਤੇ ਸ਼ਾਮ ਨੂੰ ਪਾਵਾਂਗੇ ਬਲੌਗ। ਸਪੋਰਟ ਕਰੀ ਚੱਲਿਓ, ਪਿਆਰ ਦੇਈ ਚੱਲਿਓ, ਤੁਹਾਡੇ ਪਿਆਰ ਦੇ ਰਿਣੀ ਆ। ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ। ਇਦਾਂ ਹੀ ਆਪਦਾ ਬਾਬਾ Jita Stud Farm ਨਾਲ ਪਿਆਰ ਬਣਾਈ ਰੱਖਿਓ। ਧੰਨਵਾਦ।